ਵਿੱਚ ਨੀ ਬਾਜ਼ਾਰ ਮੁੰਡਾ ਪਾਵੇ bhangra, ਪਾਵੇ bhangra, ਕਿੱਥੋਂ ਮਾਏ ਲੱਭਿਆ ਕੰਜੂਸ ਚੰਦਰਾ, ਕਿੱਥੋਂ ਮਾਏ ਲੱਭਿਆ ਕੰਜੂਸ ਚੰਦਰਾ। ਪਾਟਿਆ ਪਜਾਮਾ ਲੀਰੋ ਲੀਰ ਹੋ ਗਿਆ, ਲੀਰ ਹੋ ਗਿਆ, ਲੋਕਾਂ ਨੂੰ ਇਹ ਕਹਿੰਦਾ ਮੈਂ ਸ਼ੌਕੀਨ ਹੋ ਗਿਆ, ਲੋਕਾਂ ਨੂੰ ਇਹ ਕਹਿੰਦਾ ਮੈਂ ਸ਼ੌਕੀਨ ਹੋ ਗਿਆ। ਵਿੱਚ ਨੀ ਬਾਜ਼ਾਰ ਮੁੰਡਾ ਪਾਵੇ bhangra, ਕਿੱਥੋਂ ਮਾਏ ਲੱਭਿਆ ਕੰਜੂਸ ਚੰਦਰਾ, ਕਿੱਥੋਂ ਮਾਏ ਲੱਭਿਆ ਕੰਜੂਸ ਚੰਦਰਾ। ਪੇਕੇ ਵੀ ਨਾ ਜਾਵੀਂ ਨਿਆਣੇ ਬਹੁਤ ਰੋਣਗੇ, ਇੱਥੇ ਵੀ ਨਾ ਰਹੀਂ ਦੋ ਹੋਰ ਹੋਣਗੇ, ਇੱਥੇ ਵੀ ਨਾ ਰਹੀਂ ਦੋ ਹੋਰ ਹੋਣਗੇ। ਵਿੱਚ ਨੀ ਬਾਜ਼ਾਰ ਮੁੰਡਾ ਪਾਵੇ bhangra, ਪਾਵੇ bhangra, ਕਿੱਥੋਂ ਮਾਏ ਲੱਭਿਆ ਕੰਜੂਸ ਚੰਦਰਾ, ਕਿੱਥੋਂ ਮਾਏ ਲੱਭਿਆ ਕੰਜੂਸ ਚੰਦਰਾ। ਨਿਆਣੇ ਵੀ ਨਾ ਜੰਮੀ ਖਰਚਾ ਬਹੁਤ ਹੋਊਗਾ, ਜੰਮਣੋਂ ਵੀ ਨਾ ਰਹੀਂ ਸਾਨੂੰ ਕੌਣ ਰੋਊਗਾ, ਜੰਮਣੋਂ ਵੀ ਨਾ ਰਹੀਂ ਸਾਨੂੰ ਕੌਣ ਰੋਊਗਾ। ਵਿੱਚ ਨੀ ਬਾਜ਼ਾਰ ਮੁੰਡਾ ਪਾਵੇ bhangra, ਕਿੱਥੋਂ ਮਾਏ ਲੱਭਿਆ ਕੰਜੂਸ ਚੰਦਰਾ, ਕਿੱਥੋਂ ਮਾਏ ਲੱਭਿਆ ਕੰਜੂਸ ਚੰਦਰਾ। ਪੇਕੇ ਵੀ ਨਾ ਜਾਵੀਂ ਪੈਸੇ ਮੁੱਕ ਜਾਣਗੇ, ਜਾਣੋ ਵੀ ਨਾ ਰਹੀਂ ਸਾਕ ਟੁੱਟ ਜਾਣਗੇ, ਜਾਣੋ ਵੀ ਨਾ ਰਹੀਂ ਸਾਕ ਟੁੱਟ ਜਾਣਗੇ। ਵਿੱਚ ਨੀ ਬਾਜ਼ਾਰ ਮੁੰਡਾ ਪਾਵੇ bhangra, ਪਾਵੇ bhangra, ਕਿੱਥੋਂ ਮਾਏ ਲੱਭਿਆ ਕੰਜੂਸ ਚੰਦਰਾ, ਕਿੱਥੋਂ ਮਾਏ ਲੱਭਿਆ ਕੰਜੂਸ ਚੰਦਰਾ। ਬੈੱਡ 'ਤੇ ਨਾ ਸੌਵੀਂ ਬੈੱਡ ਟੁੱਟ ਜਾਊਗਾ, ਭੁੰਜੇ ਵੀ ਨਾ ਸੌਵੀਂ ਕੀੜਾ ਕੱਟ ਜਾਊਗਾ, ਭੁੰਜੇ ਵੀ ਨਾ ਸੌਵੀਂ ਕੀੜਾ ਕੱਟ ਜਾਊਗਾ। ਵਿੱਚ ਨੀ ਬਾਜ਼ਾਰ ਮੁੰਡਾ ਪਾਵੇ bhangra, ਵਿੱਚ ਨੀ ਬਾਜ਼ਾਰ ਮੁੰਡਾ ਪਾਵੇ bhangra, ਕਿੱਥੋਂ ਮਾਏ ਲੱਭਿਆ ਕੰਜੂਸ ਚੰਦਰਾ, ਕਿੱਥੋਂ ਮਾਏ ਲੱਭਿਆ ਕੰਜੂਸ ਚੰਦਰਾ। ਧੰਨਵਾਦ ਜੀ।